ਬੜੇ ਦੁਖੇ ਹਿਰਦੇ ਨਾਲ ਦੱਸਣ ਲੱਗਾ ਵੀ ਜੋ 5 ਸਾਲ ਦੇ ਬੱਚੇ ਦੇ ਨਾਲ ਇੰਨਾ ਮਾੜਾ ਹੋਇਆ ਵੀ ਰੌਡ ਦੇ ਨਾਲ ਉਹਦੇ ਨਾਲ ਗਲਤ ਕੰਮ ਕੀਤਾ ਗਿਆ, ਮਾਰ ਦਿੱਤਾ ਗਿਆ ਜਾਨੋਂ। ਵੀ ਇੱਕ ਰਿਕਵੈਸਟ ਆ ਮੇਰੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਜੇ ਤੁਸੀਂ ਉਹਨਾਂ ਨੂੰ ਕਿਤੇ ਸਕੂਲ, ਟਿਊਸ਼ਨ ਕੱਲਿਆਂ ਨੂੰ ਭੇਜਦੇ ਆ ਤਾਂ ਮੇਰਾ ਵੀਰ ਨਾ ਭੇਜਿਓ। ਇਹ ਸੱਚੀ ਉਹ ਜ਼ਮਾਨਾ ਹੈ ਨਹੀਂ ਵੀ ਕਿਸੇ ਤੇ ਯਕੀਨ ਕੀਤਾ ਜਾਵੇ। ਇੱਕ ਮਾਂ ਨੂੰ ਕੱਲਾ ਕੱਲਾ ਪੁੱਤ ਨਹੀਂ ਲੱਭਣਾ ਤੇ ਕਿੰਨੀ ਸੋਹਣੀ ਭੈਣ ਆ ਉਹਦੀ ਵਿਚਾਰੀ, ਕਿੰਨੀ ਆਪਣੇ ਭਰਾ ਦਾ ਕਿੰਨਾ ਤੇਹ ਕਰਦੀ ਆ, ਆਪਣੇ ਬਾਪ ਨੂੰ ਵੀ ਕਿੰਨੀ ਸੈਂਸ ਵਾ ਉਹਦੇ ਵਿੱਚ ਵੀ ਆਪਣੇ ਬਾਪ ਨੂੰ ਵੀ ਕਹਿੰਦੀ, "ਪਾਪਾ ਤੁਸੀਂ ਚੁੱਪ ਕਰੋ, ਕੋਈ ਨਹੀਂ।" ਪਰ ਮੈਂ ਇਹ ਸਵਾਲ ਇੱਕ ਇਹ ਆ ਵੀ ਜਿਹੜੇ ਬੰਦੇ ਨੇ ਆਹ ਰੇਪ ਕੀਤਾ 5 ਸਾਲ ਦੇ ਬੱਚੇ ਦਾ, ਉਹ ਬਿਹਾਰ ਦੇ ਵਿੱਚ ਜਾਂ ਜਿੱਥੇ ਵੀ ਸੀਗਾ, ਉਹ 8-9 ਸਾਲ ਦੀ ਸਜ਼ਾ ਉੱਥੇ ਰੇਪ ਦੀ ਪਹਿਲਾਂ ਵੀ ਕੱਟ ਕੇ ਆਇਆ ਸੀ, ਉਹਨੂੰ ਛੱਡ ਦਿੱਤਾ ਗਿਆ। ਇਹੋ ਜਿਹੇ ਦਰਿੰਦੇ ਨੂੰ ਕਿਵੇਂ ਸਾਡੀਆਂ ਸਰਕਾਰਾਂ ਕਿਵੇਂ ਛੱਡ ਦਿੰਦੀਆਂ? ਉਹਨੇ ਫੇਰ ਦੁਬਾਰਾ ਉਹੀ ਕੰਮ ਕੀਤਾ ਤੇ ਇੱਕ ਬੱਚੇ ਦੀ ਜਾਨ ਚਲੇ ਗਈ। ਯਾਰ, ਵਾਕਈ ਕਲਯੁਗ ਆਇਆ ਹੋਇਆ। ਕਹਿਣ ਦਾ ਮਤਲਬ ਮੇਰਾ ਵੀ ਕਿਸੇ ਤੇ ਯਕੀਨ ਨਾ ਕਰਿਓ, ਆਪਣੇ ਛੋਟੇ ਛੋਟੇ ਬੱਚਿਆਂ ਦਾ ਖਿਆਲ ਆਪ ਕਰਿਓ। ਜਿੱਥੇ ਵੀ ਜਾਣਾ ਉਹਨਾਂ ਨੂੰ ਨਾਲ ਲੈ ਕੇ ਜਾਇਓ ਆਪਣੇ, ਕੱਲਿਆਂ ਨੂੰ ਨਾ ਛੱਡਿਓ। ਇਹ ਜ਼ਮਾਨਾ ਭੈਣ ਚੋ ਕੁੱਤਿਆਂ ਦਾ ਹੋ ਗਿਆ।
ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ। ਏਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਏਦਾਂ ਲੈ ਕੇ ਜਾਵਾਂ ਉਹਨੂੰ।